ਘਰਾਂ 'ਚ ਪਹਿਲਾਂ ਵੀ ਮੇਰੇ ਗਏ ਸੀਗੇ, ਤਾਂ ਉਹਨਾਂ 'ਚ ਫਿਰ ਮੈਂ ਉਹ ਆ ਗਏ ਤਾਂ ਮੈਨੂੰ ਰਿਸ਼ਤੇਦਾਰੀ ਸੀ ਸਾਡਾ।
ਹੂੰ। ਕਿਸੇ ਰਿਸ਼ਤੇਦਾਰ ਨੇ ਕਿਹਾ ਸੀ? ਅੱਛਾ।
ਉਹਨਾਂ ਦਾ ਜਿੱਦਾਂ ਮੇਰੇ ਤੋਂ ਤੀਹ ਤੀਹ ਹਜ਼ਾਰ ਰੁਪਈਆ ਲਿਆ ਭੇਜਣ ਦਾ।
ਹੂੰ। ਅੱਛਾ, ਤੁਹਾਡੇ ਕੋਲੋਂ ਤੀਹ ਹਜ਼ਾਰ ਰੁਪਈਆ ਲਿਆ।
ਹਾਂਜੀ, ਸਾਡੇ ਕੋਲ ਤੀਹ ਹਜ਼ਾਰ ਲਿਆ। ਉੱਧਰ ਜਾ ਕੇ ਏਜੰਟ ਨੇ ਵੀ ਦਿੱਤਾ ਇਹਨਾਂ ਨੂੰ।
ਅੱਛਾ।
ਏਜੰਟ ਨੇ ਵੀ ਤੀਹ ਦਿੱਤਾ, ਪਤਾ ਇਹ ਕਿੰਨਾ ਦਿੱਤਾ ਕਿੰਨਾ ਇੰਨਾ ਮੈਨੂੰ ਪਤਾ ਨਹੀਂ ਹੈਗਾ, ਏਜੰਟ ਨੇ ਵੀ ਦਿੱਤਾ ਹੈਗਾ।
ਹੂੰ। ਹੂੰ।
ਤਾਂ ਉੱਧਰ ਮੈਨੂੰ ਆਫਿਸ 'ਚ ਰੱਖਿਆ।
ਹੂੰ।
ਆਫਿਸ 'ਚ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ 'ਤੇ ਭੇਜਤਾ। ਕੰਮ 'ਤੇ ਭੇਜਿਆ ਜੀ, ਉੱਥੇ ਮੈਨੂੰ ਪੰਦਰਾਂ ਕੁ ਦਿਨ ਸਹੀ ਰਹੇ ਮੇਰੇ ਨਾਲ। ਉਸ ਤੋਂ ਬਾਅਦ ਮੈਨੂੰ ਟੌਰਚਰ ਕਰਦੇ ਰਹੇ। ਇਹਨਾਂ ਨੂੰ ਮੈਂ ਕਿਹਾ ਮੇਰਾ ਘਰ ਚੇਂਜ ਕਰ ਦਿਓ, ਕਹਿੰਦੇ ਮੈਂ ਢਾਈ ਤਿੰਨ ਲੱਖ ਰੁਪਈਆ ਦਿਓ ਤਾਂ ਘਰ ਚੇਂਜ ਕਰਾਂਗੇ। ਮੈਂ ਕਿਹਾ ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਮੈਂ ਕਿੱਥੋਂ ਕਰਨੇ। ਠੀਕ ਹੈ, ਫਿਰ ਇਹਨਾਂ ਨੇ ਮੈਨੂੰ ਧਮਕੀ ਦਿੱਤੀ ਕੁੱਟ ਮਾਰ ਦੀ।
ਹੂੰ।
ਤੇ ਜਿੱਦਣ ਜੀ ਮੈਂ ਭੱਜਣਾ ਸੀ, ਉਦਣ ਮੈਂ ਰਾਤ ਨੂੰ ਇਹਨਾਂ ਨੇ ਕੁੱਟਿਆ ਹੈ।
ਤੁਹਾਨੂੰ?
ਹਾਂਜੀ।
ਬਹੁਤ ਗੰਦਾ ਮਾਹੌਲ ਆ ਉੱਥੇ। ਉੱਥੇ ਹ- ਬਾਕੀ ਕੁੜੀਆਂ ਵੀ ਫਸੀਆਂ ਹੋਈਆਂ।
ਪੰਜਾਬੀ ਸੀ ਸਾਰੀ?
ਪੰਜਾਬੀ ਵੀ ਹੈ, ਯੂਪੀ ਦੇ ਵੀ, ਬਿਹਾਰ ਦੀਆਂ ਵੀ।
ਇਸੇ ਚੀਜ਼ ਦਾ ਸ਼ਿਕਾਰ ਹੋ ਰਹੀਆਂ ਵਾਂ?
ਹਾਂਜੀ, ਸਾਰੇ ਇਸੇ ਚੀਜ਼ ਦੀਆਂ ਸ਼ਿਕਾਰ।
ਕਿੰਨੀਆਂ ਕੁ ਸੀਗੀਆਂ?
ਵੀਹ ਕੁੜੀਆਂ ਹੋਣੀਆਂ ਉਹ।
ਹਲੇ ਵੀ ਉੱਥੇ?
ਹਾਂਜੀ।
ਜਿਹੜੇ ਏਜੰਟ ਜਿਹੋ ਜਿਹੇ ਜਿਹੜੇ ਹੈ, ਉਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ, ਆਪਣੀਆਂ ਲੜਕੀਆਂ ਨੂੰ ਨਾ ਭੇਜਿਆ ਜਾਵੇ। ਬਹੁਤ ਵੱਡਾ ਉੱਥੇ ਖਤਰਾ ਵੀ ਹੈ, ਇਹਨਾਂ ਦਾ ਸ਼ੋਸ਼ਣ ਵੀ ਹੁੰਦਾ ਤੇ ਕਈ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਲੋਕ ਇਹਨਾਂ ਦੇ ਨਾਲ ਠੱਗੀਆਂ ਕਰਦੇ ਆ, ਮਗਰੋਂ ਫਸਾ ਦਿੰਦੇ ਆ ਜਾਂ ਕਹਿ ਦਿੰਦੇ ਚੋਰੀ ਦਾ ਕੇਸ ਪਾ ਦੇਣਾ ਜਾਂ ਕੁਝ ਹੋਰ ਇਹੋ ਜਿਹੇ ਇਲਜ਼ਾਮ ਲਾ ਕੇ ਜੇਲ੍ਹ 'ਚ ਭੇਜ ਦਿੰਦੇ ਆ, ਜਿਹਦੇ ਨਾਲ ਨਾ ਤਾਂ ਪਿੱਛੇ ਪਰਿਵਾਰ ਕੁਝ ਕਰ ਸਕਦਾ, ਨਾ ਪਿੱਛੇ ਕੋਈ ਉਹਦਾ ਜਿਹੜਾ ਹੈਗਾ ਅਪਰੋਚ ਹੋ ਸਕਦੀ ਹੈ। ਤਾਂ ਅਸੀਂ ਬੇਨਤੀ ਕਰਾਂਗੇ ਕਿ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਆਪਣੀਆਂ ਭੈਣਾਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਘਰ ਵਾਲੀਆਂ ਨੂੰ, ਲੜਕੀਆਂ ਨੂੰ ਜਿਹੜਾ ਹੈਗਾ ਵਿਦੇਸ਼ ਵਿੱਚ ਇਹਨਾਂ ਵਿੱਚ ਮੁਲਕਾਂ 'ਚ ਨਾ ਭੇਜੋ। ਜੇ ਭੇਜਣਾ ਤੇ ਕਿਸੇ ਵਧੀਆ ਜਿਹੜੇ ਏਜੰਟ ਜਿਹੜੇ ਰਜਿਸਟਰਡ ਆ, ਉਹਨਾਂ ਰਾਹੀਂ ਜਾ ਸਕਦੇ ਆ, ਪਰ ਇਹਨਾਂ ਠੱਗ ਏਜੰਟਾਂ ਤੋਂ ਬਚਣ ਦੀ ਲੋੜ ਆ। ਇਹ ਬੜਾ ਲਗਾਤਾਰ ਅਸੀਂ ਬੇਨਤੀ ਕਰ ਰਹੇ ਹਾਂ, ਪਰ ਫਿਰ ਵੀ ਉਹ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਇਸੇ ਤਰ੍ਹਾਂ ਦਾ ਸ਼ਿਕਾਰ ਬਣਾ ਲੈਂਦੇ ਆ।